ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਸਾਡੇ ਬੁਟੀਕ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਆਹ ਵਾਲੀ ਪਾਈਪਿੰਗ ਲਾਉਣ ਦਾ ਤਰੀਕਾ ਵੀ ਆਪਾਂ ਇਹਦੇ ਜਿਹੜੇ ਕੰਨੀਆਂ ਹੁੰਦੀਆਂ, ਘੇਰਾ ਹੁੰਦਾ, ਘੇਰੇ ਤੇ ਆਪਾਂ ਇਹ ਕਿਸ ਤਰ੍ਹਾਂ ਲਾਉਣੀ ਆ ਪਾਈਪਿੰਗ। ਇੱਥੋਂ ਸ਼ੁਰੂ ਕਰਾਂਗੇ ਆਪਾਂ ਵੀ ਇਹ ਕੰਨੀਆਂ ਤੋਂ ਆਪਾਂ ਕਿਸ ਤਰ੍ਹਾਂ ਲਾਉਣੀ ਆ। ਆਪਾਂ ਪਹਿਲਾਂ ਘੇਰੇ ਨੂੰ ਫੋਲਡ ਕਰ ਲੈਣਾ, ਠੀਕ ਹੈ ਜੀ। ਆਪਾਂ ਘੇਰੇ ਨੂੰ ਫੋਲਡ ਕਰਕੇ ਲਾਉਣੀ ਆ। ਆਪਾਂ ਕਈ ਸਿੱਧੇ ਹੀ ਲਾ ਦਿੰਦੇ ਆ ਤੇ ਮੁੜ ਕੇ ਉਹਨੂੰ ਵਿੱਚ ਫੋਲਡ ਕਰ ਦਿੰਦੇ ਆ, ਉਹ ਤਰੀਕਾ ਵੀ ਜਾਣੀ ਕਿ ਵਧੀਆ ਨਹੀਂ ਲੱਗਦਾ ਹੈਗਾ। ਆਹ ਵਾਲਾ ਤਰੀਕਾ ਨਵਾਂ ਤਰੀਕਾ, ਬਿਲਕੁਲ ਨਵਾਂ ਤਰੀਕਾ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਆ। ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ। ਕਿਸ ਤਰ੍ਹਾਂ ਲਗਾਉਣੀ ਆਪਾਂ ਤੁਹਾਨੂੰ ਦੱਸਦੀ ਹਾਂ। ਆਪਾਂ ਕੰਨੀ ਤੋਂ ਕਿਸ ਤਰ੍ਹਾਂ ਜਿਹੜੀ ਇਹ ਪਾਈਪਿੰਗ ਲਾਉਣੀ ਆ। ਆਪਾਂ ਇੱਕ ਪੈਰ ਚੜ੍ਹਾ ਲਿਆ ਇਹਦੇ ਤੇ ਪਹਿਲਾਂ, ਇੱਕ ਪੈਰ ਚੜ੍ਹਾ ਕੇ ਹੀ ਲੱਗੂਗੀ ਆਪਣੀ ਜਿਹੜੀ ਪਾਈਪਿੰਗ ਆ ਇਹ। ਹੁਣ ਆਪਾਂ ਇੱਥੋਂ ਕੰਨੀ ਤੋਂ ਇਹਦੇ ਤੇ ਨਿਸ਼ਾਨ ਲਾ ਲਏ ਜਿੱਥੇ ਜਿੱਥੇ ਆਪਾਂ ਪਾਈਪਿੰਗ ਲਾਉਣੀ ਆ, ਘੇਰਾ ਰੱਖ ਕੇ। ਹੁਣ ਆਹ ਵਾਲੀ ਪਾਈਪ ਆਹ ਵਾਲੀ ਕੰਨੀ ਤੇ ਆ ਕੇ ਜੀ ਆਪਾਂ ਇੱਥੋਂ ਕੱਟ ਲਾਂਗੇ ਇਹਨੂੰ। ਕੱਟ ਕਰਕੇ ਆਪਣਾ ਘੇਰਾ ਜਿਹੜਾ ਫੋਲਡ ਕੀਤਾ ਹੋਇਆ ਏ, ਆਪਾਂ ਇੱਥੋਂ ਐ ਦੂਰੀ ਕਰਕੇ ਇਹਨੂੰ ਵਿੱਚ ਨੂੰ ਫੋਲਡ ਕਰਕੇ ਫੇਰ ਇਹਦੇ ਤੇ ਸਿਲਾਈ ਲਾਵਾਂਗੇ। ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਫੋਲਡ ਕਰਨਾ, ਫੇਰ ਇੱਥੋਂ ਇਸ ਤਰ੍ਹਾਂ ਇਹਦੇ ਉੱਪਰ ਰੱਖਣਾ। ਸਿਲਾਈ ਬਿਲਕੁਲ ਆਪਣੀ ਪਾਈਪਿੰਗ ਦੇ ਨਾਲ ਨਾਲ ਆਉਣੀ ਚਾਹੀਦੀ ਹੈ ਜੀ ਆਪਣੀ, ਫੇਰ ਹੀ ਆਪਣੀ ਜਿਹੜੀ ਪਾਈਪਿੰਗ ਤੇ ਸਫਾਈ ਆਊਗੀ। ਹਾਂਜੀ, ਫਿਰ ਆਪਾਂ ਇੱਕ ਸਿਲਾਈ ਲਾ ਕੇ ਫਿਰ ਆਪਾਂ ਇਹਨੂੰ ਡਬਲ ਇੱਥੋਂ ਡਬਲ ਫੋਲਡ ਕਰਕੇ ਇਹਦੇ ਉੱਪਰ ਰੱਖਾਂਗੇ। ਇਸ ਤਰ੍ਹਾਂ ਆਪਾਂ ਸਿਲਾਈ ਨਾਲ ਨਾਲ ਲਾਉਣੀ ਆ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਕਰ ਲਓ ਜੀ। ਪਾਈਪਿੰਗ ਲਾਉਣ ਦਾ ਬਿਲਕੁਲ ਨਵਾਂ ਤਰੀਕਾ ਹੈ। ਕੰਨੀਆਂ ਤੋਂ ਆਹ ਘੇਰੇ ਤੋਂ ਆਪਾਂ ਕਿਸ ਤਰ੍ਹਾਂ ਫੋਲਡ ਕਰਨੀ ਹੈ।
ਇੱਥੋਂ ਆਪਾਂ ਡਬਲ ਫੋਲਡ ਕਰਕੇ ਰੱਖਿਆ ਹੋਇਆ ਹੈ। ਦੇਖੋ ਜੀ, ਆਪਣੀ ਜਿਹੜੀ ਕੰਨੀ ਤੋਂ ਲੱਗੀ ਆ, ਆਪਣੀ ਘੇਰੇ ਵਾਲੀ ਕੰਨੀ ਤੋਂ ਇਸ ਤਰ੍ਹਾਂ ਲੱਗੀ ਆ ਆਪਣੀ ਜਿਹੜੀ ਪਾਈਪਿੰਗ ਲੱਗੀ ਹੈਗੀ। ਹੁਣ ਇਸੇ ਤਰ੍ਹਾਂ ਹੀ ਆਪਾਂ ਦੂਸਰੀ ਸਾਈਡ ਵੀ ਲਾਵਾਂਗੇ ਜੀ। ਦੂਸਰੀ ਸਾਈਡ ਆਪਾਂ ਇਸ ਤਰੀਕੇ ਨਾਲ ਰੱਖਾਂਗੇ ਇਹਨੂੰ ਡਬਲ ਫੋਲਡ ਕਰਕੇ। ਇੱਥੋਂ ਆਪਾਂ ਐਂ ਮੋੜ ਕੇ ਰੱਖਣੀ ਆ ਥੋੜ੍ਹੀ ਜਿਹੀ, ਜਿੱਥੇ ਆਪਣਾ ਨਿਸ਼ਾਨੀ ਲਾਈ ਵੀ ਆ ਉੱਥੇ ਰੱਖ ਕੇ ਆਪਾਂ ਸਿਲਾਈ ਲਾਵਾਂਗੇ। ਹੁਣ ਆਪਾਂ ਪਹਿਲਾਂ ਇਕੱਲੀ ਪਾਈਪਿੰਗ ਲਾ ਲਾਂਗੇ, ਫਿਰ ਆਪਾਂ ਉੱਪਰਲਾ ਘੇਰਾ ਫੋਲਡ ਕਰਕੇ ਰੱਖਾਂਗੇ। ਵੈਸੇ ਤਾਂ ਮੈਂ ਇੱਕ ਸਿਲਾਈ 'ਚ ਹੀ ਲਾ ਲੈਂਦੀ ਹੁੰਦੀ ਹਾਂ ਜੀ, ਅੱਜ ਤੁਹਾਨੂੰ ਦੱਸਣ ਵਾਸਤੇ ਵੀ ਤੁਹਾਨੂੰ ਪਤਾ ਲੱਗ ਜੇ ਪੂਰੀ ਚੰਗੀ ਤਰ੍ਹਾਂ, ਇਸ ਲਈ ਮੈਂ ਦੋ ਸਿਲਾਈਆਂ 'ਚ ਲਾ ਰਹੀ ਹਾਂ। ਇੱਥੋਂ ਆਪਾਂ ਕੱਟ ਦਾਂਗੇ ਜੀ। ਹੁਣ ਆਹ ਵਾਲੀ ਜਿਹੜੀ ਆਪਣੀ ਕੰਨੀ ਹੈਗੀ, ਇਹਨੂੰ ਇੱਕੋ ਜਿਹੀ ਕਰਕੇ ਫਿਰ ਆਪਾਂ ਉੱਪਰ ਰੱਖਾਂਗੇ ਇਹਦੇ ਇਸ ਤਰੀਕੇ ਨਾਲ ਫੋਲਡ ਕਰਕੇ। ਦੇਖੋ ਜੀ, ਤੁਹਾਨੂੰ ਦਿਖ ਰਿਹਾ ਹੋਵੇਗਾ, ਇਸ ਤਰ੍ਹਾਂ ਫੋਲਡ ਕਰਕੇ ਇਹਦੇ ਉੱਪਰ ਰੱਖਾਂਗੇ ਆਪਾਂ ਤੇ ਫਿਰ ਸਿਲਾਈ ਲਾ ਲਾਂਗੇ। ਠੀਕ ਹੈ ਜੀ, ਇਸ ਤਰ੍ਹਾਂ ਕੰਨੀਆਂ ਤੇ ਫਿਨਿਸ਼ਿੰਗ ਆ ਜਾਂਦੀ ਹੈ ਆਪਣੇ ਘੇਰੇ ਦੀਆਂ ਕੰਨੀਆਂ ਤੇ।
ਆਪਾਂ ਧਾਗੇ ਕੱਟ ਕੇ ਲੈਣੇ ਆ ਜਿਹੜੇ ਫਾਲਤੂ ਆਪਣੇ ਧਾਗੇ। ਦੇਖੋ ਜੀ, ਕੰਨੀਆਂ ਤੇ ਆਪਣੀ ਜਿਹੜੀ ਫਿਨਿਸ਼ਿੰਗ ਇਸ ਤਰ੍ਹਾਂ ਦੀ ਆਈ ਆ। ਆਹ ਵਾਲਾ ਘੇਰਾ ਆਪਾਂ ਫੋਲਡ ਕਰਕੇ ਉੱਪਰ ਰੱਖਿਆ ਹੈਗਾ, ਇੱਥੋਂ ਆਪਾਂ ਐਂ ਕਰਕੇ ਤਰਪਾਈ ਕਰ ਲਾਂਗੇ। ਠੀਕ ਹੈ ਜੀ, ਆਪਣੀ ਕੰਨੀਆਂ ਤੇ ਇਸ ਤਰ੍ਹਾਂ ਦੀ ਫਿਨਿਸ਼ਿੰਗ ਆਊਗੀ। ਇਸ ਤਰ੍ਹਾਂ ਆਪਣੀ ਪਾਈਪਿੰਗ ਲੱਗ ਗਈ ਹੈ ਪੂਰੀ ਫਿਨਿਸ਼ਿੰਗ ਦੇ ਨਾਲ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਆਪਣੀ ਜਿਹੜੀ ਪਾਈਪਿੰਗ ਆ ਕੰਨੀਆਂ ਤੋਂ ਇਸ ਤਰ੍ਹਾਂ ਆਈ ਹੈਗੀ, ਇਸ ਤਰ੍ਹਾਂ ਲਾਈ ਆਪਾਂ ਕੰਨੀਆਂ ਤੇ। ਪੂਰੀ ਫਿਨਿਸ਼ਿੰਗ ਦੇ ਨਾਲ ਜਿਹੜੀ ਆਪਣੀ ਪਾਈਪਿੰਗ ਆ ਲੱਗ ਗਈ ਆ। ਕੰਨੀਆਂ ਤੋਂ ਆਪਾਂ ਇਸ ਤਰ੍ਹਾਂ ਲਾਈ ਹੈ ਵਿੱਚ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।